ਦੇਖੋ, ਪੰਜਾਬ ਗਵਰਨਮੈਂਟ ਨੇ ਪੰਜਾਬ ਦੀ ਜਨਤਾ ਨੂੰ ਇੱਕ ਤੋਹਫਾ ਦਿੱਤਾ ਹੈ। ਕਿਸੇ ਸੂਬੇ ਨੇ ਵੈਟ ਨਹੀਂ ਵਧਾਇਆ। ਇੱਕ ਪਾਸੇ ਕਹਿੰਦੇ ਸੀ ਅਸੀਂ 300 ਯੂਨਿਟ ਬਿਜਲੀ ਦੇ ਮਾਫ ਕਰਤੇ ਸੀ, ਉਹਦਾ ਜ਼ੀਰੋ ਬਿੱਲ। ਇੱਧਰ ਜ਼ੀਰੋ ਬਿੱਲ, ਉਧਰੋਂ ਡੀਜ਼ਲ ਦੇ ਰੇਟ ਤੇ ਪੈਟਰੋਲ ਦੇ ਵਧਾ ਕੇ ਪੈਸਾ ਕੱਢੀ ਜਾਂਦੇ ਆ। ਅਖੀਰ 'ਚ ਲੋਕਾਂ ਦੀ, ਜਨਤਾ ਦੀ ਜੇਬ 'ਚੋਂ ਪੈਸਾ ਕੱਢੀ ਜਾਂਦੇ ਆ। ਆਹ ਇੱਕ ਬਹੁਤ ਵੱਡੀ ਫਰਾਡ ਸਰਕਾਰ ਹੈ, ਕਹਿੰਦੀ ਕੁਛ ਹੈ ਤੇ ਕਰਦੀ ਕੁਛ ਹੈ। ਦੇਖੋ, ਸਾਨੂੰ ਬੜਾ ਮਾਣ ਹੈ। ਆ ਜਿਹੜਾ ਮੋਹਾਲੀ ਚ ਆਰਮਡ ਫੋਰਸਸ ਇੰਸਟੀਚਿਊਟ ਹੈ, ਬਾਦਲ ਸਾਹਿਬ ਨੇ ਬਣਾਇਆ ਸੀ। ਉਦੋਂ ਬਹੁਤ ਘੱਟ ਗਿਣਤੀ ਦੇ ਪੰਜਾਬੀ ਆਰਮੀ 'ਚ ਜਾ ਰਹੇ ਸੀ। ਇੰਸਟੀਚਿਊਟ ਬਣਾਉਣ ਨਾਲ ਦੇਖੋ ਹਰ ਸਾਲ ਨੰਬਰ ਵਧ ਰਿਹਾ ਹੈ। ਅੱਜ ਬੜੀ ਖੁਸ਼ੀ ਹੈ, 10 ਬੱਚੇ ਸਿਲੈਕਟ ਹੋਏ, ਮੈਂ ਉਹਨੂੰ ਵਧਾਈ ਦਿੰਦਾ।